ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਉੱਤੇ ਕੀਤੀ ਟਿੱਪਣੀ ਤੋਂ ਬਾਅਦ ਹੁਣ ਉਹਨਾਂ ਦੇ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਇਸੇ ਨੂੰ ਲੈ ਕੇ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਵੱਲੋਂ ਆਵਾਜ਼ ਚੁੱਕੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਬਾਬਾ ਸਾਹਿਬ ਅੰਬੇਦਕਰ ਨੂੰ ਇਸ ਤਰ੍ਹਾਂ ਦੀ ਭੱਦੀ ਸ਼ਬਦਾਵਲੀ ਦੇਸ਼ ਦੇ ਗ੍ਰਹਿ ਮੰਤਰੀ ਦੇ ਵੱਲੋਂ ਨਹੀਂ ਕਰਨੀ ਚਾਹੀਦੀ ਸੀ ਤੇ ਇਸ ਦੇ ਲਈ ਉਹਨਾਂ ਨੂੰ ਖੁਦ ਅਸਤੀਫਾ ਦੇ ਦੇਣਾ ਚਾਹੀਦਾ ਹੈ। ਤੇ ਉਹਨਾਂ ਦਾ ਕਹਿਣਾ ਹੈ ਕਿ ਵਾਰ-ਵਾਰ ਬਾਬਾ ਸਾਹਿਬ ਅੰਬੇਦਕਰ ਨੂੰ ਲੈ ਕੇ ਟਿੱਪਣੀ ਕੀਤੀ ਜਾਂਦੀ ਰਹੀ ਹੈ। ਜੇਕਰ ਉਹਨਾਂ ਦੀ ਸਰਕਾਰ ਪੂਰਨ ਬਹੁਮਤ ਦੇ ਨਾਲ ਦੇਸ਼ ਦੇ ਵਿੱਚ ਆਉਂਦੀ ਹੈ ਤਾਂ ਸੰਵਿਧਾਨ ਪੂਰੀ ਤਰ੍ਹਾਂ ਦੇ ਨਾਲ ਬਦਲ ਜਾਣਾ ਸੀ। ਇਸੇ ਦਰਮਿਆਨ ਉਹਨਾਂ ਦਾ ਇਹ ਕਹਿਣਾ ਹੈ ਕਿ ਅੰਬਾਨੀਆਂ ਤੇ ਅਡਾਨੀਆਂ ਨੂੰ ਲੈ ਕੇ ਰਾਹੁਲ ਗਾਂਧੀ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ, ਉਹ ਬਿਲਕੁਲ ਸਹੀ ਹੈ, ਕਿਉਂਕਿ ਹਰ ਇੱਕ ਜਗ੍ਹਾ ਤੇ ਅੰਬਾਨੀਆਂ ਤੇ ਅਡਾਨੀਆਂ ਦੇ ਕੀਤੇ ਹੋਏ ਕੰਮ ਨੂੰ ਸਰਕਾਰ ਫੇਲ ਕਰਦੀ ਹੋਈ ਨਜ਼ਰ ਆ ਰਹੀ ਹੈ, ਸਿਰਫ ਭਾਰਤ ਸਰਕਾਰ ਨੂੰ ਛੱਡ ਕੇ। ਉੱਥੇ ਉਹਨਾਂ ਪੰਜਾਬ ਦੇ ਵਿੱਚ ਕਾਂਗਰਸ ਦੀ ਸ਼ਾਨਦਾਰ ਨਗਰ ਨਿਗਮ ਚੋਣਾਂ ਤੇ ਜਿੱਤ ਤੇ ਬੋਲਦਿਆਂ ਕਿਹਾ ਹੈ ਕਿ ਕਾਂਗਰਸ ਨੂੰ ਲੋਕ ਪਿਆਰ ਕਰ ਰਹੇ ਨੇ।
ਸਭ ਤੋਂ ਪਹਿਲਾਂ ਤੁਹਾਡਾ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਔਰ YouTube, social media ਦੇ ਸਮੁੱਚੇ ਨੁਮਾਇੰਦਿਆਂ ਦਾ ਜੀ ਆਇਆਂ ਕਿ ਤੁਸੀਂ ਸਾਡੀ ਅੱਜ ਪ੍ਰੈਸ ਕਵਰੇਜ ਵਾਸਤੇ ਆਏ ਜੀ। ਅੱਜ ਦੀ ਪ੍ਰੈਸ ਦੇ ਰਾਹੀਂ ਅਸੀਂ ਜਿਹੜਾ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਵੱਲੋਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਅਪਮਾਨ ਦੇ ਵਿੱਚ ਜਿਹੜੀ ਪਾਰਲੀਮੈਂਟ ਦੇ ਵਿੱਚ ਸ਼ਬਦਾਵਲੀ ਵਰਤੀ ਗਈ ਹੈ, ਉਹਦੇ ਤੇ ਦੇਸ਼ ਨੂੰ ਵੀ ਅਗਾਹ ਕਰਾਉਣਾ ਚਾਹੁੰਦੇ ਹਾਂ, ਪ੍ਰਦੇਸ਼ ਨੂੰ ਵੀ ਅਗਾਹ ਕਰਾਉਣਾ ਚਾਹੁੰਦੇ ਹਾਂ, ਲੋਕਾਂ ਦੇ ਵਿੱਚ ਇਹ ਗੱਲ ਰੱਖਣੀ ਚਾਹੁੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਕ ਤਾਨਾਸ਼ਾਹ ਦੇ ਰੂਪ ਵਿੱਚ ਚੱਲ ਰਹੀ ਸਰਕਾਰ ਦਾ, ਜਿਸ ਸੰਵਿਧਾਨ ਨੇ ਉਹਨੂੰ ਇਹ ਪਾਵਰ ਦਿੱਤੀ ਹੋਵੇ, ਉਸ ਸੰਵਿਧਾਨ ਦੇ ਰਚਨਹਾਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਪ੍ਰਤੀ ਉਹਨਾਂ ਦੇ ਦਿਲ ਦੇ ਵਿੱਚ ਕੀ ਸੰਵੇਦਨਸ਼ੀਲਤਾ ਆ ਔਰ ਕਿੰਨਾ ਉਹਨਾਂ ਦੇ ਮਨ ਦੇ ਵਿੱਚ ਕਠੋਰਤਾ ਔਰ ਉਹਨਾਂ ਦੇ ਪ੍ਰਤੀ ਦਿਲ ਦੇ ਵਿੱਚ ਮੈਲ ਹੈ, ਇਹਦੇ ਬਾਰੇ ਤੁਹਾਨੂੰ ਸਾਰਿਆਂ ਨੂੰ ਬਤੌਰ ਪਤਾ ਲੱਗ ਗਿਆ ਆ। ਅਸੀਂ ਇਹਦੇ ਡਿਟੇਲ ਤੁਹਾਨੂੰ ਜਾਣਕਾਰੀ ਰੱਖਾਂਗੇ ਕਿ ਕਿਸ ਤਰੀਕੇ ਦੇ ਨਾਲ ਉਹ ਸੰਵਿਧਾਨ ਜਿਹੜਾ ਇਹਨਾਂ ਨੇ ਉਹਦੀਆਂ ਕਦਰਾਂ ਕੀਮਤਾਂ ਨੂੰ ਕੁਚਲਿਆ ਜਾ ਰਿਹਾ। ਤੁਹਾਨੂੰ ਚੇਤਾ ਹੋਏਗਾ ਕਿ ਕਾਂਗਰਸ ਪਾਰਟੀ ਨੇ ਜਿਹੜੀ ਇਲੈਕਸ਼ਨ ਲੋਕ ਸਭਾ ਹੋਈ ਹੈ, ਉਦੋਂ ਵੀ ਸਭਨਾਂ ਨੂੰ ਅਗਾਹ ਕੀਤਾ ਸੀ ਕਿ ਜੇ ਇਹਨਾਂ ਨੂੰ ਬਹੁਮਤ ਮਿਲ ਗਈ, ਇਹ ਸੰਵਿਧਾਨ ਨੂੰ ਬਦਲਣਗੇ, ਇਹ ਉਸ ਚੀਜ਼ ਨੂੰ, ਸੰਵਿਧਾਨ ਦੀਆਂ ਕਦਰਾਂ ਕੀਮਤਾਂ ਨੂੰ ਖਤਮ ਕਰਨਾ ਚਾਹੁੰਦੇ ਨੇ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਕਿਉਂਕਿ ਬਹੁਤ ਵੱਡਾ ਨਾਂ ਆ, ਉਹ ਮਿਟਣਾ ਨਹੀਂ, ਪਰ ਇਹਨਾਂ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਪੂਰਨ ਤੌਰ ਤੇ ਜਾਰੀ ਨੇ। ਉਸੇ ਤਹਿਤ ਹੀ ਇਹਨਾਂ ਦੇ ਬਹੁਤ ਨੁਮਾਇੰਦਿਆਂ ਨੇ ਇਲੈਕਸ਼ਨ ਤੋਂ ਪਹਿਲਾਂ ਕਿਹਾ ਸੀ ਕਿ ਅਸੀਂ ਜੇ 400 ਪਾਰ ਕੀਤੀਆਂ ਇਲੈਕਸ਼ਨ 'ਚ ਸੀਟਾਂ ਤੇ ਅਸੀਂ ਸੰਵਿਧਾਨ ਬਦਲਾਂਗੇ। ਉਹਦੀ ਗੱਲ ਬੜੀ ਚਰਚਾ 'ਚ ਰਹੀ। ਕਾਂਗਰਸ ਪਾਰਟੀ ਨੇ ਔਰ ਇੰਡੀਆ ਅਲਾਇੰਸ ਨੇ ਬੜੇ ਜ਼ੋਰ ਦੇ ਨਾਲ ਦੇਸ਼ ਨੂੰ ਸਮਝਾਇਆ, ਲੋਕਾਂ ਅੱਗੇ ਗੱਲ ਰੱਖੀ ਕਿ ਸੰਵਿਧਾਨ ਸਾਡਾ ਜਿਹੜਾ ਆ, ਇਹ ਸਾਡਾ ਇੱਕ ਡਾਕੂਮੈਂਟ ਨਹੀਂਗਾ।
ਇਹ ਸਾਡੇ ਜ਼ਿੰਦਗੀ ਦੀ ਜੀਵਨ ਜਾਚ ਹੈ। ਸਾਡੇ ਇੰਡੀਆ ਵਾਸਤੇ ਇਹ ਲੋਕਤੰਤਰ ਦੀ ਨੀਂਹ ਹੈ, ਜਿਹੜੀ ਉਹਨਾਂ ਦੇ ਅਧਿਕਾਰ ਦਿੰਦੀ ਹੈ, ਜਿਹੜੀ ਉਹਨਾਂ ਨੂੰ ਜਿਊਣ ਦਾ ਹੱਕ ਦਿੰਦੀ ਹੈ, ਜਿਹੜੀ ਨਿਆਂ ਦਿੰਦੀ ਹੈ, ਇਹ ਸੰਵਿਧਾਨ ਹੀ ਹੈ। ਸੋ ਇਹ ਇੱਕ ਡਾਕੂਮੈਂਟ ਨਾ ਹੋ ਕੇ ਇੱਕ ਸਾਡਾ ਪੂਰਨ ਰੂਪ ਦੇ ਵਿੱਚ ਵਿਸ਼ਵਾਸ ਰੱਖਣ ਲਈ ਇੰਡੀਆ ਦਾ ਇੱਕ ਸਭ ਤੋਂ ਉੱਤਮ ਪਰੰਪਰਾਵਾਂ ਨੂੰ ਨਾਲ ਲੈ ਕੇ ਚੱਲਣ ਵਾਲਾ, ਦਿਸ਼ਾ ਨਿਰਦੇਸ਼ ਕਰਨ ਵਾਲਾ ਇੱਕ ਕਹਿ ਸਕਦੇ ਹਾਂ ਕਿ ਸਮੁੱਚੇ ਤੌਰ ਦੇ ਉੱਤੇ ਸਾਰੇ ਦੇਸ਼ ਨੂੰ ਰਸਤਾ ਦੇਣ ਵਾਲਾ ਇਹ ਸੰਵਿਧਾਨ ਹੈ ਔਰ ਇਹਦੀਆਂ ਕਦਰਾਂ ਕੀਮਤਾਂ ਨੂੰ ਰੱਖਣਾ ਸਾਡੀ ਜ਼ਿੰਮੇਵਾਰੀ ਹੈ, ਕਾਇਮ ਰੱਖਣਾ ਸੰਵਿਧਾਨਿਕ ਕਦਰਾਂ ਕੀਮਤਾਂ ਨੂੰ। ਪਰ ਜਿਹੜੀ ਬੀਜੇਪੀ ਔਰ ਇਹਦੇ ਭਾਈਵਾਲ ਨੇ, ਇਹਨਾਂ ਨੇ ਨੀਅਤ ਆਪਣੀ ਹਮੇਸ਼ਾ ਸਾਫ਼ ਰੱਖੀ ਕਿ ਅਸੀਂ ਇਹਨਾਂ ਦੇ ਅਗੇਂਸਟ ਹੈ, ਅਸੀਂ ਦਲਿਤ ਭਾਈਚਾਰੇ ਦੇ ਵੀ ਅਗੇਂਸਟ ਹੈ, ਕਿਉਂਕਿ ਇਹਨਾਂ ਨੂੰ ਪਸੰਦ ਨਹੀਂ। ਤੁਹਾਨੂੰ ਪਤਾ ਹੋਵੇਗਾ ਕਿ ਬਹੁਤ ਜਗ੍ਹਾ ਤੇ ਇਹਨਾਂ ਨਾਲ ਬਹੁਤ ਗਲਤ ਵਿਵਹਾਰ ਕੀਤਾ ਜਾਂਦਾ। ਪਰ ਕਾਂਗਰਸ ਇੰਡੀਆ ਅਲਾਇੰਸ ਜਿਹੜਾ ਇਹ ਸੈਕੂਲਰ ਹੈ। ਇਹਨਾਂ ਨੇ ਹਮੇਸ਼ਾ ਜੋ ਸੰਵਿਧਾਨ ਕਹਿੰਦਾ ਹੈ, ਜੋ ਉਹਦਾ ਆਦੇਸ਼ ਹੈ, ਉਹਦੇ ਮੁਤਾਬਕ ਹਮੇਸ਼ਾ ਹੀ ਚੱਲੇ ਨੇ। ਪਰ ਅੱਜ ਜਦੋਂ ਸੈਸ਼ਨ ਸ਼ੁਰੂ ਹੋਇਆ ਤੇ ਅਡਾਨੀ ਦਾ ਮੁੱਦਾ ਬਹੁਤ ਵੱਡਾ ਸੀ। ਅਸੀਂ ਕਿਹਾ ਕਿ ਜਿਸ ਬੰਦੇ ਨੇ ਦੇਸ਼ ਦੇ ਵਪਾਰੀਆਂ ਦਾ ਨਾਂ ਸਮੁੱਚੇ ਦੁਨੀਆ ਭਰ ਦੇ ਵਿੱਚ ਕਲੰਕਿਤ ਕੀਤਾ ਹੋਵੇ, ਉਹਦੇ ਕਰਕੇ ਸਾਰੇ ਵਪਾਰੀਆਂ ਨੂੰ ਲੋਕ ਸ਼ੱਕ ਦੀ ਨਿਗਾਹ ਨਾਲ ਵੇਖਣ ਲੱਗ ਗਏ ਹੈ, ਕਿਉਂਕਿ ਅਮਰੀਕਾ, ਕੈਨੇਡਾ, ਫਿਰ ਤੁਸੀਂ ਕੀਨੀਆ, ਸ਼੍ਰੀਲੰਕਾ, ਇਜ਼ਰਾਈਲ, ਆਸਟ੍ਰੇਲੀਆ ਦੇ ਵਿੱਚ ਸਾਰੀ ਜਗ੍ਹਾ ਤੇ ਜਾਂ ਤੇ ਉੱਤੇ ਤੇ ਕਾਰਵਾਈਆਂ ਚੱਲ ਰਹੀਆਂ ਨੇ ਜਾਂ ਉਹਦੇ ਦਿੱਤੇ ਪ੍ਰੋਜੈਕਟ ਕੈਂਸਲ ਕਰ ਦਿੱਤੇ ਗਏ ਨੇ। ਔਰ ਇਹ ਕਿਉਂਕਿ ਹਰ ਇੱਕ ਦੇ ਵਿੱਚ ਭ੍ਰਿਸ਼ਟਾਚਾਰ ਪਾਇਆ ਗਿਆ ਤੇ ਸਰਕਾਰ ਉੱਤੇ ਕਾਰਵਾਈ ਕਰੇ, ਪਰ ਸਰਕਾਰ ਦੀ ਗੂੜ੍ਹੀ ਮਿੱਤਰਤਾ ਹੈ ਪ੍ਰਧਾਨ ਮੰਤਰੀ ਜੀ ਦੀ ਔਰ ਅਡਾਨੀ ਜੀ ਦੀ, ਸੋ ਇਸ ਕਰਕੇ ਸਰਕਾਰ ਉੱਤੇ ਕਾਰਵਾਈ ਨਹੀਂ ਸੀ ਕਰਨਾ ਚਾਹੁੰਦੀ। ਅਸੀਂ ਬਾਰ-ਬਾਰ ਮੰਗ ਕਰਦੇ ਹਾਂ, ਮਨੀਪੁਰ ਵਰਗਾ ਸੰਵੇਦਨਸ਼ੀਲ ਮਸਲਾ ਹੈ, ਉਹਦੇ ਤੇ ਬਹਿਸ ਕੀਤੀ ਜਾਵੇ। ਕਾਹਦੇ ਵਾਸਤੇ ਆ? ਲੋਕ ਮੁੱਦੇ ਡਿਸਕਸ ਕਰਨ ਵਾਸਤੇ। ਪਰ ਸਰਕਾਰ ਬਿਲਕੁਲ ਪਿੱਠ ਖੜ੍ਹੀ ਕਰਕੇ ਖੜ੍ਹ ਗਈ। 75 ਸਾਲ ਸੰਵਿਧਾਨ ਦਿਨ ਮਨਾਉਣ ਵਾਸਤੇ 75 ਸਾਲ, ਸਰਕਾਰ ਨੇ ਕਿਹਾ ਕਿ 2 ਦਿਨ ਇਹਦੇ ਤੇ ਅਸੀਂ ਚਰਚਾ ਕਰਾਂਗੇ ਸੰਵਿਧਾਨ ਦੀ ਦੇਸ਼ ਹਾਊਸ ਦੇ ਵਿੱਚ। ਸੋ ਉਸ ਹਾਊਸ ਦੇ ਵਿੱਚ ਜਦੋਂ ਚਰਚਾ ਹੋਈ ਤੇ ਮਾਨਯੋਗ ਸਾਡੇ ਗ੍ਰਹਿ ਮੰਤਰੀ, ਕਿਉਂਕਿ ਉੱਥੇ ਬਾਰ-ਬਾਰ ਇੱਕੋ ਨਾਂ ਆਉਂਦਾ ਸੀ, ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਰਚਨਹਾਰ ਨੇ, ਹਰ ਕੋਈ ਅੰਬੇਦਕਰ ਜੀ ਦਾ ਨਾਂ ਲੈਂਦੇ ਸੀ। ਉਹਨਾਂ ਨੂੰ ਕਿੰਨੀ ਤਕਲੀਫ ਹੋਈ, ਇਸ ਗੱਲ ਦਾ ਅੰਦਾਜ਼ਾ ਤੁਸੀਂ ਇਸ ਪਾਰਟੀ ਦਾ ਇੱਥੋਂ ਲਾ ਸਕਦੇ ਜੇ। ਆ ਥੋੜ੍ਹੀ ਜਿਹੀ ਤੁਸੀਂ ਗੱਲ ਸੁਣ ਲਿਓ ਕਿ ਇਹ ਕੀ ਕਹਿ ਰਹੇ ਨੇ ਅਮਿਤ ਸ਼ਾਹ ਜੀ।
अभी एक फैशन हो गया है, आम्बेडकर, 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 आम्बेडकर। इतना नाम अगर भगवान का लेते हैं तो सात जन्मों तक स्वर्ग मिलता था।
ਮੈਂ ਦੁਬਾਰਾ ਤੁਹਾਨੂੰ ਦੱਸਣਾ।
अभी एक फैशन हो गया है, आम्बेडकर, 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 आम्बेडकर। इतना नाम अगर भगवान का लेते हैं तो सात जन्मों तक स्वर्ग मिलता था।
ਇਹ ਇਹਨਾਂ ਦੀ ਮਾਨਸਿਕਤਾ ਦਰਸਾਉਂਦੀ ਹੈ, ਕਿਉਂਕਿ ਲਗਾਤਾਰ 2 ਦਿਨ ਜਦੋਂ ਚਰਚਾ ਹੋਈ ਤੇ ਉਹਨਾਂ ਦਾ ਤੇ ਚਲੋ ਇਹਨਾਂ ਦੇ ਨਾਂ ਲੈਣਾ ਉਹ ਚੰਗਾ ਨਹੀਂ ਸਮਝਦੇ, ਪਰ ਸਮੁੱਚੇ ਇੰਡੀਆ ਅਲਾਇੰਸ ਨੇ, ਕਾਂਗਰਸ ਪਾਰਟੀ ਨੇ, ਕਿਉਂਕਿ ਜਿਨ੍ਹਾਂ ਨੇ ਰਚਨਾ ਕੀਤੀ ਉਹਨਾਂ ਦਾ ਨਾਂ ਤੇ ਲੈਣਾ ਹੀ ਲੈਣਾ, ਜਿਨ੍ਹਾਂ ਨੇ ਬਣਾਇਆ, ਜਿਨ੍ਹਾਂ ਨੇ ਅਧਿਕਾਰ ਦਿੱਤੇ ਨੇ, ਉਹਨਾਂ ਨੂੰ ਨਾਂ ਨਹੀਂ ਪਸੰਦ। ਉਹ ਕਹਿੰਦੇ ਇਹ ਫੈਸ਼ਨ ਬਣ ਗਿਆ ਅੰਬੇਦਕਰ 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 ਕਰਨ ਦਾ। ਤੇ ਇਹ ਮਤਲਬ ਦੇਖੋ ਉਹਨਾਂ ਨੂੰ ਕਿੰਨੀ ਤਕਲੀਫ ਹੈ ਇਸ ਗੱਲ ਦੀ। ਸੋ ਅਸੀਂ ਕਹਿਣਾ ਚਾਹੁੰਦੇ ਸਾਡੀ ਪਾਰਟੀ ਉਹਨਾਂ ਤੋਂ, ਅਮਿਤ ਸ਼ਾਹ ਜੀ ਤੋਂ ਅਸਤੀਫਾ ਮੰਗਦੀ ਹੈ, ਕਿਉਂਕਿ ਬਹੁਤ ਵੱਡੇ ਵਰਗ ਦਾ ਤੁਸੀਂ ਅਪਮਾਨ ਕੀਤਾ ਹੈ, ਤੁਹਾਨੂੰ ਰਿਜ਼ਾਈਨ ਕਰਨਾ ਚਾਹੀਦਾ ਹੈ। ਔਰ ਇਹਦੇ ਵਾਸਤੇ ਸਮੁੱਚੇ ਦੇਸ਼ ਦੇ ਵਿੱਚ ਵਿਰੋਧ ਹੈ, ਲੋਕਾਂ ਦੇ ਮਨ 'ਚ ਗੁੱਸਾ ਹੈ ਕਿ ਤੁਸੀਂ ਸਤਿਕਾਰ ਨਹੀਂ ਦੇ ਸਕਦੇ, ਨਿਰਾਦਰੀ ਨਾ ਕਰੋ। ਮਨੀਪੁਰ ਤੇ ਕੋਈ ਗੱਲ ਕਰਨ ਨੂੰ ਤਿਆਰ ਨਹੀਂਗਾ, ਅਡਾਨੀ ਤੇ ਗੱਲ ਕਰਨ ਨੂੰ ਤਿਆਰ ਨਹੀਂਗਾ, ਦੇਸ਼ ਸਾਰਾ ਵਿਕ ਗਿਆ, ਪਬਲਿਕ ਸੈਕਟਰ ਸਾਰੇ ਯੂਨਿਟ ਵਿਕ ਗਏ, ਕੋਈ ਜਵਾਬ ਦੇਣ ਨੂੰ ਤਿਆਰ ਨਹੀਂਗਾ। ਔਰ ਅਰਬਾਂ ਰੁਪਈਆ ਜਿਹੜਾ ਆ ਅਡਾਨੀ ਨੂੰ ਇਕੱਲੇ ਨੂੰ ਫਾਇਦਾ ਪਹੁੰਚਾ ਦਿੱਤਾ ਗਿਆ, ਜਿੰਨੇ ਪ੍ਰੋਜੈਕਟ ਵਿਕੇ ਆ। ਮੈਂ ਤੁਹਾਨੂੰ ਕਿਸੇ ਦਿਨ ਇਹਦੀ ਡਿਟੇਲ ਫਿਰ ਕਿਸੇ ਦਿਨ ਪ੍ਰੈਸ ਕਾਨਫਰੰਸ ਕਰਾਂਗੇ, ਮੈਂ ਸਿਰਫ ਇਹਦੇ ਤੇ ਕਰੂੰਗਾ ਤਾਂ ਕਿ ਲੋਕਾਂ ਨੂੰ ਕਲੀਅਰ ਹੋਣਾ ਚਾਹੀਦਾ ਹੈ ਕਿ ਅਸੀਂ ਅਡਾਨੀ ਨੂੰ ਕਿਉਂ ਕਹਿ ਰਹੇ ਹਾਂ। ਬਾਕੀ ਵੀ ਦੇਸ਼ ਹੈਗਾ, ਬਹੁਤ ਪਬਲਿਕ ਸੈਕਟਰ ਯੂਨਿਟ ਸੀ ਜਿਹੜੇ ਵੀਕ ਸੀ, ਜਿਹੜੇ ਕਮਜ਼ੋਰ ਸੀ ਆਰਥਿਕ ਤੌਰ ਤੇ, ਥੋੜਾ ਥੋੜਾ ਉਹਨਾਂ ਦਾ ਕਰਜ਼ਾ ਸੀ ਬੈਂਕਾਂ ਦਾ, ਤੇ ਕੌਡੀਆਂ ਦੇ ਭਾਅ ਨੂੰ ਵੇਚ ਕੇ ਤੇ ਬਾਅਦ ਚ ਉਹਦਾ ਕਰਜ਼ਾ ਮਾਫ ਕੀਤਾ ਗਿਆ ਉਸ ਪਬਲਿਕ ਸੈਕਟਰ ਯੂਨਿਟ ਦਾ। ਤੇ ਜੇ ਉਹ ਉਸ ਸੰਸਥਾ ਦਾ ਹੀ ਮਾਫ ਕਰ ਦਿੰਦੇ ਸਰਕਾਰੀ ਦਾ, ਤੇ ਅੱਜ ਉਹ ਦੇਸ਼ ਦਾ ਸਰਮਾਇਆ ਹੁੰਦੀ। ਸੋ ਇਸ ਕਰਕੇ ਬੀਜੇਪੀ ਦੀ ਮਾਨਸਿਕਤਾ, ਜਦ ਕਿ ਸੰਵਿਧਾਨ ਜਿਹੜਾ ਆ ਇਹ ਸੈਕੂਲਰ ਆ, ਇਹ ਸਾਰਿਆਂ ਦਾ ਸਾਂਝਾ ਆ, ਇਹ ਕਿਸੇ ਦੇ ਜਾਤ ਪਾਤ ਧਰਮ ਲੈਂਗੁਏਜ ਤੋਂ ਵੱਖਰਾ ਇੱਕ ਸਾਰਿਆਂ ਨੂੰ ਇਕੱਠਾ ਯੂਨਾਈਟ ਫੇਸ ਲੈ ਕੇ ਚੱਲਣ ਦਾ ਰਸਤਾ ਦਿੰਦਾ ਹੈ। ਸੋ ਅਸੀਂ, ਮੇਰੇ ਨਾਲ ਸਾਡੇ ਸਾਬਕਾ ਵਿਧਾਇਕ, ਸਾਬਕਾ ਸਾਡੇ ਪ੍ਰਧਾਨ, ਸਾਬਕਾ ਚੇਅਰਮੈਨ ਗੁਰੂ ਟਰਸਟ ਜੁਗਲ ਕਿਸ਼ੋਰ ਸ਼ਰਮਾ ਜੀ ਬੈਠੇ ਨੇ। ਤੁਹਾਨੂੰ ਪਤਾ ਕੱਲ ਇਲੈਕਸ਼ਨਾਂ ਹੋਈਆਂ ਨੇ, ਸਾਰੇ ਆਪੋ ਆਪਣੀ ਜਗ੍ਹਾ ਬਿਜ਼ੀ ਨੇ। ਮੈਂ ਬਤੌਰ ਮੈਂਬਰ ਪਾਰਲੀਮੈਂਟ ਔਰ ਇਸ ਇਲਾਕੇ ਨੂੰ ਨੁਮਾਇੰਦਗੀ ਵੀ ਅਸੀਂ ਕਰਦੇ ਹਾਂ। ਮੇਰੀ ਬੇਨਤੀ ਹੈ ਆਪ ਰਾਹੀਂ ਪਬਲਿਕ ਨੂੰ ਵੀ ਕਿ ਇਹਦਾ ਦਬਾਅ ਸਰਕਾਰ ਤੇ ਬਣਾਇਆ ਜਾਵੇ, ਬੀਜੇਪੀ ਤੇ ਬਣਾਇਆ ਜਾਵੇ। ਜਿਹੜਾ ਅਪਮਾਨ ਅੰਬੇਦਕਰ ਜੀ ਦਾ ਕੀਤਾ ਆ, ਉਹਦੇ ਤੇ ਅਮਿਤ ਸ਼ਾਹ ਜੀ ਆਪਣਾ ਅਸਤੀਫਾ ਦੇਣ ਤਾਂ ਕਿ ਉਹ ਜਿਹੜਾ ਅਪਮਾਨ ਹੋਇਆ ਹੈ ਉਹਦੀ ਪੁਰ ਕੀਤਾ ਜਾ ਸਕੇ। ਪਰ ਜੇਕਰ ਉਹ ਲਗਾਤਾਰ ਇਹਦੇ ਤੇ ਅੜੀਅਲ ਬਣ ਕੇ ਰਹਿੰਦੇ ਨੇ, ਅਸੀਂ ਵੱਡੇ ਐਜੀਟੇਸ਼ਨ ਜਿਹੜੇ ਆ ਉਹ ਲੋਕ ਹਿੱਤਾਂ ਵਾਸਤੇ, ਇਹਦੇ ਵਾਸਤੇ ਪੂਰੇ ਦੇਸ਼ ਵਿੱਚ ਹੋਣਗੇ। ਕਾਂਗਰਸ ਪਾਰਟੀ, ਇੰਡੀਆ ਅਲਾਇੰਸ ਜਿਹੜਾ ਆ ਉਹ ਕਰੇਗਾ।
ਪਹਿਲਾਂ ਵੀ ਲਗਾਤਾਰ ਇਸੇ ਤਰੀਕੇ ਨਾਲ ਪ੍ਰੋਟੈਸਟ ਹੁੰਦੇ ਪਏ ਨੇ, ਇਹਨਾਂ ਬਿਆਨਾਂ ਦੇ ਉੱਤੇ ਪ੍ਰੋਟੈਸਟ ਲਗਾਤਾਰ ਚੱਲਦੇ ਪਏ ਆ, ਫਿਰ ਵੀ ਕੋਈ ਜੂੰ ਨਹੀਂ ਸਰਕਦੀ ਪਈ ਸਰਕਾਰ।
ਤੁਸੀਂ ਵੇਖੋ ਨਾ ਜੀ, ਇਸੇ ਕਰਕੇ ਹੀ ਇਹਨਾਂ ਨੇ ਜਦੋਂ ਪ੍ਰੋਟੈਸਟ ਹੋਣ ਡੇ ਸੀ, ਬੁਖਲਾਹਟ 'ਚ ਨੇ, ਕਦੀ ਸੱਤਾ ਧਿਰ ਪ੍ਰੋਟੈਸਟ ਨਹੀਂ ਕਰਦੀ। ਅੱਜ ਜਦੋਂ ਰਾਹੁਲ ਗਾਂਧੀ ਜੀ ਤੇ ਜਿਹੜਾ ਇਹਨਾਂ ਨੇ ਝੂਠਾ ਇਲਜ਼ਾਮ ਲਾਇਆ, ਕਿ ਰਾਹੁਲ ਗਾਂਧੀ ਜੀ ਨੇ ਧੱਕਾ ਮਾਰਿਆ, ਸੱਟਾਂ ਲਾਤੀਆਂ। ਤੁਸੀਂ ਦੇਖੋ ਡਰਾਮਾ ਕਿੱਡਾ ਵੱਡਾ ਆ ਕਿ ਪਹਿਲੀ ਗੱਲ ਤੇ ਜਦੋਂ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਤੁਸੀਂ ਸੱਤਾ ਧਿਰ ਜੇ, ਤੁਹਾਨੂੰ ਤਾਂ ਕੁਝ ਕਰਨ ਦੀ ਲੋੜ ਹੀ ਨਹੀਂ। ਡਾਂਗਾਂ ਦੇ ਕਦੀ ਬੈਨਰ ਅਸੀਂ ਤੁਸੀਂ ਵੇਖੋ ਸਾਡੇ ਪ੍ਰੋਟੈਸਟ ਸੌਫਟ ਪੇਪਰ ਹੁੰਦੇ ਆ ਜਾਂ ਕਾਟਨ ਹੋਏਗਾ, ਉਹਦੇ ਤੇ ਕੋਈ ਪ੍ਰਿੰਟ ਹੋਏਗਾ, ਜਿਹੜਾ ਅਸੀਂ ਲੋਕਾਂ ਦੇ ਅੱਗੇ ਆਪਣੀ ਗੱਲ ਇੱਕ ਰੱਖਦੇ ਹਾਂ। ਪਰ ਉਹਨਾਂ ਨੇ ਡਾਂਗਾਂ ਦੇ ਉੱਤੇ ਲਾਏ ਸੀ ਬੈਨਰ, ਮਤਲਬ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ। ਇਹ ਮਾਨਸਿਕਤਾ ਦਿਖਾਉਂਦੀ ਹੈ ਹੋਮ ਮਿਨਿਸਟਰ ਦੀ ਔਰ ਪ੍ਰਾਈਮ ਮਿਨਿਸਟਰ ਦੀ, ਕਿਉਂਕਿ ਥੱਲੇ ਦੀ ਕਿਸੇ ਦੀ ਜ਼ਰੂਰਤ ਨਹੀਂ ਹੈਗੀ ਕੋਈ ਬੰਦਾ ਗੱਲ ਵੀ ਕਰੇ। ਉਹਨਾਂ ਦੇ ਐਮਪੀ ਦੁਖੀ ਨੇ ਇਸ ਗੱਲ ਤੋਂ, ਉਹਨਾਂ ਨੇ ਲਿਆ ਕੇ ਰਸਤੇ ਰੋਕੇ ਔਰ ਸਾਡੇ ਲੇਡੀ ਐਮਪੀ ਦਾ ਅਪਮਾਨ ਵੀ ਕੀਤਾ, ਪਲੱਸ ਝੂਠਾ ਪਰਚਾ ਰਾਹੁਲ ਗਾਂਧੀ ਦੇ ਉੱਤੇ ਦੇਣ ਦਾ ਉਹਨਾਂ ਨੇ ਵਕਾਲਤ ਕੀਤੀ ਇਸ ਗੱਲ ਪਰਚਾ FIR ਹੋਵੇ। ਕਿਉਂ? ਕਿਉਂਕਿ ਰਾਹੁਲ ਗਾਂਧੀ ਲੋਕ ਆਵਾਜ਼ ਉਠਾਉਂਦਾ ਹੈ, ਲੀਡਰ ਆਫ ਆਪੋਜੀਸ਼ਨ ਹੈ। ਔਰ ਡਰਾਮਾ ਕਿੰਨਾ ਹੈ ਕਿ ਉਹ ਜਿਹੜੇ ਐਮਪੀ ਸਾਹਿਬ ਜਿਹੜੇ ਸਾਡੇ ਉਹ ਡਿੱਗੇ ਨੇ, ਉਦੋਂ ਰਸ਼ 'ਚ ਕੁਝ ਹੋਇਆ, ਉਹ ਪਹਿਲਾਂ ਉਹਨਾਂ ਦੀ ਹਾਲਾਤ ਠੀਕ ਹੈ, ਬਾਅਦ 'ਚ ਉਹਨਾਂ ਦੇ ਕਿੰਨਾ ਵੱਡਾ ਉੱਤੇ ਸਿਰ ਤੇ ਬੰਨ੍ਹ ਦਿੱਤਾ ਜਾਂਦਾ। ਮੇਰਾ ਖਿਆਲ ਜਿੰਨੀ ਕੁ ਸੱਟ ਸੀ ਉਹ ਤੇ ਇੱਕ ਟੇਪ ਨਾਲ ਵੀ ਬੰਦਾ ਕਵਰ ਕੀਤਾ ਜਾ ਸਕਦਾ ਵੀ ਇੰਨਾ ਵੱਡਾ ਡਰਾਮਾ, ਸਾਰੀ ਬੀਜੇਪੀ ਉਹਦਾ ਪਤਾ ਲੈਣ ਜਾ ਰਹੀ ਹੈ। ਮੈਂ ਹੈਰਾਨ ਸੀ ਇਹਨਾਂ ਦੇ ਜਦੋਂ 13 ਦਸੰਬਰ ਨੂੰ ਹਮਲਾ ਹੋਇਆ ਸੀ ਉੱਥੇ, ਉਹ ਕੁਝ ਜਿਹੜੇ ਅੰਦਰ ਗਏ ਸੀ ਆ ਜਿਹੜੇ ਹੁਣ ਜਿੱਦਣ ਜਿੱਦਣ ਅਸੀਂ ਲਾਸਟ ਈਅਰ ਸੀ ਜਿਹੜੇ ਲੜਕੇ ਅੰਦਰ ਵੜੇ ਸੀ, ਉਸ ਤੋਂ ਬਾਅਦ ਨਹੀਂ ਬੀਜੇਪੀ, ਪਰ ਉਹ ਬੰਦੇ ਨੂੰ ਇੱਕ ਝਰੀਟ ਲੱਗੀ ਹੈ, ਤੁਸੀਂ ਤੁਹਾਡੇ ਸਾਹਮਣੇ ਹੈ, ਮਤਲਬ ਲਹੂ ਵਗ ਜਾਂਦਾ ਕਿਤੇ ਥੱਲੇ ਕਿਤੇ ਡਿੱਗਿਆ ਸੱਟ ਲੱਗ ਗਈ ਹੋਊਗੀ। ਬਟ ਉਹ ਰਾਹੁਲ ਗਾਂਧੀ ਜੀ ਨੇ ਜੇ ਤੁਸੀਂ ਲਾਈ ਹੈ ਤੇ ਅਸੀਂ ਤਾਂ ਤੁਹਾਨੂੰ ਚੈਲੰਜ ਕਰ ਰਹੇ ਵੀ ਚੱਪੇ ਚੱਪੇ ਦੇ ਕੈਮਰੇ ਆ, ਤੁਸੀਂ ਵੀਡੀਓ ਸਾਹਮਣੇ ਲੋਕਾਂ ਅੱਗੇ ਰੱਖ ਦਿਓ ਜੇ ਕੋਈ ਧੱਕਾ ਵੱਜਣ ਡਿਆ। ਉਲਟਾ ਧੱਕੇ ਖੜਗੇ ਜੀ ਨੂੰ ਵੱਜੇ ਨੇ, ਸਾਡੇ ਪ੍ਰਧਾਨ ਜੀ ਖੜਗੇ ਜੀ ਨੂੰ ਵੱਜੇ ਨੇ, ਸਾਡਾ ਜਿਹੜਾ ਕਾਂਗਰਸ ਦੇ ਪ੍ਰੈਜ਼ੀਡੈਂਟ ਨੇ, ਉਹ ਨਹੀਂ, ਕਿਉਂਕਿ ਵੀਡੀਓ ਦਿਖਾਉਣਗੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ। ਸਿਰਫ ਇਸ ਕਰਕੇ ਸਾਰਾ ਕੁਝ ਕੀਤਾ ਜਾ ਰਿਹਾ ਵੀ ਅਸੀਂ ਨਾ ਤੇ ਤੁਹਾਨੂੰ ਅੰਦਰ ਬੋਲਣ ਦੇਣਾ, ਨਾ ਤੁਹਾਨੂੰ ਬਾਹਰ ਬੋਲਣ ਦੇਣਾ। ਅਸੀਂ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਤੁਹਾਡੇ ਰਾਹੀਂ ਪ੍ਰੈਸ ਅੱਗੇ ਰੱਖੀਆਂ ਨੇ। ਅਸੀਂ ਅਮਿਤ ਸ਼ਾਹ ਜੀ ਦਾ ਰਿਜ਼ਾਈਨ ਮੰਗਦੇ ਹਾਂ, ਤੁਰੰਤ ਅਮਿਤ ਸ਼ਾਹ ਜੀ ਆਪਣੇ ਹੋਮ ਮਿਨਿਸਟਰੀ ਤੋਂ ਅਸਤੀਫਾ ਦੇਣ।
ਜੇ ਨਹੀਂ ਦਿੰਦੇ ਤਾਂ ਲੱਗਦਾ ਕਿ ਲੋਕੀ ਦੇਖਣਗੇ, ਇਹਦਾ ਖਮਿਆਜਾ ਭੁਗਤਣਾ ਪੈ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ।
ਸੰਘਰਸ਼ ਲਗਾਤਾਰ ਜਾਰੀ ਰਹੇਗਾ, ਬਿਲਕੁਲ ਭੁਗਤਣਾ ਪਏਗਾ। ਦੇਖੋ, ਅਸੀਂ ਅਪਮਾਨ ਨਹੀਂ ਸਹਿਣ ਕਰ ਸਕਦੇ, ਬਾਬਾ ਸਾਹਿਬ ਜੀ ਦਾ ਅਪਮਾਨ ਨਹੀਂ ਸਹਿਣ ਕਰ ਸਕਦੇ। ਜਿਹੜੇ ਲੋਕ ਸਹਿਣ ਕਰਦੇ ਨੇ ਜਾਂ ਜਿਹੜੇ ਲੋਕ ਚੁੱਪ ਕਰਕੇ ਬੈਠੇ ਨੇ, ਇਹ ਲੋਕ ਧਿਆਨ ਰੱਖ ਲੈਣ, ਇਹ ਲੋਕ ਤੁਹਾਡੇ ਹੱਕ 'ਚ ਨਹੀਂ ਹੈਗੇ, ਇਸ ਵਰਗ ਦੇ ਹੱਕ 'ਚ ਨਹੀਂ ਹੈ।
ਗੁਰਜੀਤ ਜੀ, ਇੱਕ ਬੰਨੇ ਤੇ ਪਤਾ ਲੈਣ ਵਾਸਤੇ ਮੈਂਬਰ ਪਾਰਲੀਮੈਂਟ ਦਾ ਜਾ ਰਹੇ ਨੇ ਸਾਰੇ ਜਿੰਨੇ ਵੀ ਬੀਜੇਪੀ ਦੇ ਕਾਰਜਕਰਤਾ, ਦੂਸਰੇ ਪਾਸੇ ਡੱਲੇਵਾਲ ਹੁਣਾਂ ਦਾ ਕੋਈ ਵੀ ਹਾਲਾਤ ਲੈਣ ਹਾਲ ਚਾਲ ਜਾਣਨ ਵਾਸਤੇ ਨਹੀਂ ਪਹੁੰਚ ਰਿਹਾ। ਕੀ ਸਮਝਦੇ ਇਸ ਪਿੱਛੇ ਜੀ? ਔਰ 28 ਦਿਨ ਹੋ ਚੁੱਕੇ ਨੇ ਟੋਟਲ।
ਤੁਸੀਂ ਇਹ ਵੇਖ ਲਓ ਫਰਕ ਕਿੰਨਾ ਆ।
ਇੱਕ ਕਿਸਾਨ ਪਤਾ ਲੱਗਣ ਡਿਆ ਡੇ ਬਾਈ ਡੇ ਉਹਦੀ ਸਿਹਤ 'ਚ ਗਿਰਾਵਟ ਆ ਰਹੀ ਹੈ ਡੱਲੇਵਾਲ ਸਾਹਿਬ ਦੀ, ਔਰ ਸਮੁੱਚੇ ਮੀਡੀਆ ਦੇ ਵਿੱਚ ਸਮੁੱਚੀ ਆਪੋਜੀਸ਼ਨ ਪਾਰਟੀਆਂ ਸਾਰੀਆਂ ਜਿਹਨੂੰ ਦਰਦ ਆ, ਐਨਜੀਓ ਵੀ ਜਾ ਰਹੇ ਆ, ਪਰ ਵੇਖ ਲਓ ਸਰਕਾਰ ਦੀ ਇੱਕ ਬੰਦੇ ਦੇ ਇੰਨੀ ਕੁ, ਮੇਰਾ ਖਿਆਲ ਹੈ ਵੀ ਉਹ ਵੀ ਪਤਾ ਨਹੀਂ ਕਿੱਦਾਂ ਉਹਦੇ ਆਈ ਹੋਊਗੀ ਝਰੀਟ ਔਰ ਕਿਤੇ ਸੱਟ ਲੱਗੀ ਮਾੜੀ ਮੋਟੀ ਕੀ ਹੋਇਆ, ਬਟ ਉਹਦਾ ਪਤਾ ਲੈਣ ਲਈ ਇਹ ਮਤਲਬ 2-2.5 ਘੰਟਿਆਂ 'ਚ ਸਮੁੱਚੀ ਮਿਨਿਸਟਰੀ ਸੈਂਟਰ ਦੀ ਉੱਥੇ ਚਲੇਗੀ। ਜਿਹੜਾ ਬੰਦਾ ਲੋਕਾਂ ਦੇ ਹੱਕਾਂ ਦੀ ਲੜ ਰਿਹਾ, ਜਿਹੜਾ ਸੰਵਿਧਾਨ ਲਈ ਲੜ ਰਿਹਾ, ਕਿਉਂਕਿ ਡੱਲੇਵਾਲ ਸਾਹਿਬ ਕੀ ਮੰਗ ਰਹੇ ਆ? ਕਨਸਟੀਟਿਊਸ਼ਨ ਰਾਈਟ, ਸਾਨੂੰ ਐਜੀਟੇਸ਼ਨ ਕਰ ਲੈਣ ਦਿਓ, ਸਾਨੂੰ ਦਿੱਲੀ ਜਾ ਲੈਣ ਦਿਓ, ਅਸੀਂ ਆਪਣੀ ਗੱਲ ਰੱਖਣੀ ਹੈ, ਜਿਹੜਾ ਕਿ ਅਧਿਕਾਰ ਹੈ। ਤੇ ਦੂਜੇ ਬੰਨੇ ਜਿਹੜੇ ਬੰਦੇ ਅਧਿਕਾਰ ਨੂੰ ਕੁਚਲ ਰਹੇ ਆ, ਉਹਨਾਂ ਦੇ ਇੱਕ ਬੰਦੇ ਨੂੰ ਡਰਾਮਾ ਕਰਕੇ, ਇੱਕ ਡਰਾਮੈਟਿਕ ਤਰੀਕੇ ਦੇ ਨਾਲ ਭਰਤੀ ਕਰਕੇ ਉਹਦਾ ਪਤਾ ਲੈਣ ਜਾ ਰਹੇ। ਇਹ ਫਰਕ ਹੈ ਬੀਜੇਪੀ ਦਾ ਔਰ ਕਾਂਗਰਸ ਪਾਰਟੀ ਦਾ, ਔਰ ਇਹ ਉਹਨਾਂ ਦੇ ਮਨ ਦਾ ਮਨਸ਼ਾ ਹੈ, ਉਹਨਾਂ ਦੀ ਮਾਨਸਿਕਤਾ ਜਿਹੜੀ ਹੈ, ਮਤਲਬ ਬਿਲਕੁਲ ਸੰਤੁਲਨ ਉਹਨਾਂ ਦਾ ਗਾਇਬ ਹੋ ਚੁੱਕਾ ਆ। ਉਹਨਾਂ ਨੂੰ ਸਿਰਫ ਇੱਕ ਹੀ ਦਿਖਦਾ ਹੈ ਕਿ ਡਿਕਟੇਟਰਸ਼ਿਪ, ਧੱਕਾ ਕਿੱਦਾਂ ਕਰਨਾ, ਉਸੇ ਤੇ ਹੀ ਉਹ ਕਾਇਮ ਨੇ, ਉਹੀ ਉਹ ਕਰ ਰਹੇ ਨੇ। ਜੇ ਮਨ 'ਚ ਕੁਝ ਵੀ ਸੰਵਿਧਾਨ ਦੇ ਪ੍ਰਤੀ ਜਿਹੜਾ 75 ਸਾਲਾਂ ਅਸੀਂ ਮਨਾ ਰਹੇ ਹਾਂ, ਜੇ ਮਨ 'ਚ ਉਹਨਾਂ ਦੇ ਦਰਦ ਹੁੰਦਾ ਤੇ ਸਾਰੀ ਇਹੀ ਮਿਨਿਸਟਰੀ ਡੱਲੇਵਾਲ ਸਾਹਿਬ ਦੇ ਉੱਤੇ ਸਿਰਹਾਣੇ ਤੇ।
ਅੰਬੇਡਕਰ ਸਾਹਿਬ ਨੂੰ ਤੇ ਕਾਂਗਰਸ ਨੇ ਭਾਰਤ ਰਤਨ ਨਹੀਂ ਸੀ ਦੇਣ ਦਿੱਤਾ।
ਤੁਸੀਂ ਜਿੰਨੇ ਨਹੀਂ ਨਾ ਦਿੱਤਾ ਜਾਂ ਜੋ ਹੋਇਆ, ਉਹ ਤੇ ਇੱਕ ਇਤਿਹਾਸ ਹੋ ਗਿਆ। ਹੁਣ ਜਿਹੜਾ ਤੁਸੀਂ ਇਤਿਹਾਸ ਰਚ ਰਹੇ ਜੇ, ਉਹ ਕਿਉਂ ਰਚ ਰਹੇ ਜੀ? ਉਸ ਤੋਂ ਬਾਅਦ ਉਹ ਗੱਲਾਂ ਉਹਨਾਂ ਨੂੰ ਆਦਤ ਹੈ, ਉਹ ਜਿਹੜੀ ਵੀ ਗੱਲ ਕਰੋਗੇ 50 ਸਾਲ ਪਿੱਛੇ ਲੈ ਜਾਂਦੇ। ਅਸੀਂ ਜਿਹੜੀ ਮੌਜੂਦਾ ਹੋਈ ਆ, ਜਿਹੜੀ ਉਹਨਾਂ ਦੀ ਬਾਡੀ ਲੈਂਗੁਏਜ ਆ, ਤੁਸੀਂ ਇਹ ਦੱਸੋ ਇਹ ਅਪਮਾਨ ਹੈ ਕਿ ਨਹੀਂ ਅਪਮਾਨ? ਜਿਹੜੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕੀ ਹੈ?
अभी एक फैशन हो गया है।
ਫੈਸ਼ਨ।
आम्बेडकर, आम्बेडकर, आम्बेडकर।
ਆ ਕੀ ਹੈ? ਆ ਕੀ ਹੈ? ਇਹ ਅਪਮਾਨ ਨਹੀਂ ਗਾ?
ਭਗਵਾਨ ਦਾ ਨਾਮ ਵੀ ਲੈ ਰਹੇ ਨੇ ਨਾਲ।
ਨਹੀਂ, ਨਹੀਂ, ਭਗਵਾਨ ਦਾ ਨਹੀਂ, ਨਹੀਂ, ਭਗਵਾਨ ਦਾ ਨਾਂ ਲਓ। ਅੰਬੇਦਕਰ ਜੀ ਨੂੰ ਇਹ ਕਹਿਣਾ ਵੀ ਇਹ ਕਿਉਂ ਲੈਂਦੇ ਅੰਬੇਦਕਰ, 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 ਆ ਕੋਈ ਗੱਲ ਥੋੜਾ, ਜੇ ਉਹਦੀ ਬਾਡੀ ਲੈਂਗੁਏਜ ਵੇਖੋ ਨਾ ਸਾਹਿਬ।
ਔਜਲਾ ਸਾਹਿਬ, ਇੱਕ ਤੁਸੀਂ ਹਮੇਸ਼ਾ ਕਾਂਗਰਸ ਇਹ ਵੀ ਕਹਿੰਦੀ ਹੈ ਕਿ ਇਹਨਾਂ ਨੇ ਪ੍ਰਾਈਵੇਟ ਸੈਕਟਰ ਜਿਹੜੇ ਪਬਲਿਕ ਸੈਕਟਰ ਵੇਚ ਦਿੱਤੇ ਅਡਾਨੀ ਨੂੰ।
इतना नाम अगर
ਕਿਆ ਲੋਕਾਂ ਦੇ ਵਿੱਚ ਇਹ ਚੀਜ਼ਾਂ ਲੈ ਕੇ ਜਾਣ 'ਚ ਕਾਂਗਰਸ ਕਿਤੇ ਨਾ ਕਿਤੇ ਪਿੱਛੇ ਰਹਿ ਗਈ?
ਨਹੀਂ।
ਕਿਉਂਕਿ ਦੇਖੋ, 2024 ਦੇ ਵਿੱਚ ਵੀ ਇਸ ਚੀਜ਼ ਨੂੰ ਮੁੱਦਾ ਬਣਾਇਆ ਸੀ ਲੋਕ ਸਭਾ ਦੇ ਵਿੱਚ, ਤੇ ਸੀਟਾਂ ਕੋਈ ਬਹੁਤ ਜ਼ਿਆਦੀਆਂ ਨਹੀਂ ਕਾਂਗਰਸ ਦੀਆਂ ਆਈਆਂ।
ਦੇਖੋ,
ਕਿਆ ਲੋਕ ਇਹ ਸਮਝ ਨਹੀਂ ਪਾ ਰਹੇ ਸਟ੍ਰੈਟਜੀ ਨੂੰ?
ਦੇਖੋ, ਦੋ ਚੀਜ਼ਾਂ ਨੇ। ਇੱਕ ਤੇ ਜਿਹੜਾ ਮਾਫੀ ਚਾਹੁੰਦਾ ਤੁਹਾਡੇ ਤੋਂ ਕਿ ਜਿੰਨਾ ਕੁ ਸਰਮਾਇਆ ਸਿਸਟਮ ਉਹਨਾਂ ਕੋਲ ਵੱਡਾ ਹੈ, ਮੋਸਟਲੀ ਇਲੈਕਟ੍ਰੋਨਿਕ ਮੀਡੀਆ ਜਿਹੜਾ ਆ, ਉਹਨਾਂ ਨੇ ਉਹਦੇ ਤੇ ਕਬਜ਼ ਹੋਏ ਨੇ, 80% ਉਹਨਾਂ ਦੇ। ਆ ਹੁਣ ਆ ਜਿਹੜੀ ਚੀਜ਼ ਹੈ, ਜੇ ਕਿਤੇ ਡੱਲੇਵਾਲ ਸਾਹਿਬ ਦੇ ਬਰਾਬਰ ਉਹਦੀ ਸਾਰੰਗੀ ਜੀ ਜਿਹੜੇ ਮਾਨਯੋਗ ਐਮਪੀ ਦਾਖਲ ਵੀਡੀਓ ਬਣਾ ਕੇ ਚਲਾਓਗਾ ਵੀ ਕਿੱਥੇ ਤੁਹਾਨੂੰ ਜਾਣਾ ਚਾਹੀਦਾ ਸੀ, ਪਰ ਉਹ ਨਹੀਂ ਚੱਲਣ ਦੇਣੀ। ਹੁਣ ਰਾਹੁਲ ਜੀ ਜਿਹੜਾ ਬਿਆਨ ਦਿੰਦੇ ਆ, ਉਹਨੂੰ ਸਪੇਸ ਕਿੰਨੀ ਮਿਲਦੀ ਹੈ? ਬਹੁਤ ਛੋਟੀ।
ਘਟਾਈ ਜਾਂਦੀ ਹੈ। ਖਬਰ ਕੋਈ ਚੈਨਲ ਚੱਕਦਾ ਨਹੀਂ, ਖਬਰ ਚਲਾਉਂਦਾ ਨਹੀਂ, ਚਲਾਉਂਦੇ ਆ 10-20%, 10-20% ਜੇ ਉੱਥੇ ਫੇਕ ਨਿਊਜ਼ ਚਲਾ ਦਿੱਤੀਆਂ ਜਾਂਦੀਆਂ। ਕਦੀ ਚੱਕ ਕੇ ਸਾਰੇ ਚੈਨਲ ਇਜ਼ਰਾਈਲ ਚਲੇ ਜਾਂਦੇ ਆ ਵੀ ਇਜ਼ਰਾਈਲ ਆ ਹੋ ਗਿਆ, ਇਜ਼ਰਾਈਲ ਆ ਹੋ ਗਿਆ, ਕਦੀ ਸ਼੍ਰੀਲੰਕਾ ਚਲੇ ਜਾਂਦੇ ਆ। ਜਿਹੜਾ ਮੁੱਦਾ ਆ, ਉਹ ਮੁੱਦੇ ਜਿਹੜੇ ਚੈਨਲ ਜਿਹੜਾ ਜਿਹਦੇ ਰਾਹੀਂ ਅਸੀਂ, ਜਿਸ ਪਲੇਟਫਾਰਮ ਰਾਹੀਂ ਅਸੀਂ ਗੱਲ ਅੱਗੇ ਲੈ ਕੇ ਤੁਸੀਂ ਜਾਣੀ ਆ, ਉਹ ਤੇ ਬਹੁਤ ਚਿਰ ਸਾਡੀ ਗੱਲ ਅੱਗੇ ਰੱਖਦੇ ਹੀ ਨਹੀਂਗੇ, ਕਿਉਂਕਿ ਯੁੱਗ ਇਸ ਤਰੀਕੇ ਦਾ ਆ, ਉਹ ਕੰਟਰੋਲ ਕੀਤਾ ਉਹਨਾਂ ਨੇ। ਬਟ ਫਿਰ ਵੀ ਜਿਹੜੀ ਤੁਸੀਂ ਕਿਹਾ ਨਾ ਕਿ ਤੁਸੀਂ ਲੈ ਕੇ ਗਏ, ਲੋਕ ਨਹੀਂ ਮੰਨੇ, ਲੋਕ ਮੰਨੇ। ਜੇ ਇਹ ਪੂਰਨ ਬਹੁਮਤ ਚ ਆ ਜਾਂਦੇ, ਇਹਨਾਂ ਨੇ ਤੁਹਾਡੀ ਜ਼ਿੰਦਗੀ ਮੁਹਾਲ ਕਰ ਦੇਣੀ ਸੀ ਜੀਣੀ। ਇਹਨਾਂ ਨੇ ਸੰਵਿਧਾਨ ਨੂੰ ਬਦਲਣਾ ਹੀ ਬਦਲਣਾ ਸੀ। ਅੱਜ ਪਬਲਿਕ ਸੈਕਟਰ ਹੋਣ ਦੇ ਨਾਲ ਸਾਰੀਆਂ ਜੌਬ ਚਲੇ ਗਈਆਂ ਨੇ ਪ੍ਰਾਈਵੇਟ, ਸਰਕਾਰੀ। ਉਹ ਸਰਕਾਰੀ ਜੌਬ ਜਾਣ ਦੇ ਨਾਲ ਜਿਹੜੀ ਰਿਜ਼ਰਵੇਸ਼ਨ ਹੈ ਉਹ ਵੀ ਤੁਹਾਨੂੰ ਪਤਾ ਉਹ ਵੀ ਜੌਬ ਘਟ ਜਾਂਦੀ ਹੈ। ਤੋ ਇਹਨਾਂ ਦਾ ਇੱਕ ਮਨਸ਼ਾ ਬੜਾ ਕਲੀਅਰ ਹੈ, ਅਸੀਂ ਉਹਨਾਂ ਨੂੰ ਡੱਕਣ 'ਚ ਕਾਮਯਾਬ ਹੋ ਰਹੇ ਹਾਂ। ਲੋਕ ਹੁਣ ਸੁਣਨਾ ਸ਼ੁਰੂ ਹੋ ਗਏ ਸ਼ੁਰੂ। ਸੋਸ਼ਲ ਮੀਡੀਆ ਦਾ thanks ਆ ਤੁਹਾਡਾ ਬਹੁਤ, ਜਿਹੜੇ ਸਾਨੂੰ ਸਪੋਰਟ ਕਰਦੇ ਜੀ ਉਹਨਾਂ ਦਾ ਵੀ thanks, ਜਿਹੜੇ ਸੰਵਿਧਾਨ ਨੂੰ ਸਪੋਰਟ ਕਰਦੇ ਜੀ। ਮੇਰਾ ਮਤਲਬ ਤੇ ਕਹਿਣ ਦਾ ਇਹ ਹੈ, ਉਹਦੇ ਰਾਹੀਂ ਗੱਲ ਅਸੀਂ ਪਹੁੰਚਾਉਂਦੇ ਵੀ ਹਾਂ। ਹਰ ਮੁੱਦਾ ਰਾਹੁਲ ਗਾਂਧੀ ਜੀ ਸਭ ਤੋਂ ਪਹਿਲਾਂ ਅੱਗੇ ਚਾਹ ਕੇ ਚੱਕਦੇ। ਧੰਨਵਾਦ।
ਕੱਲ੍ਹ ਦੀਆਂ ਚੋਣਾਂ ਦੇ ਵਿੱਚ ਇੱਕ ਸ਼ਾਨਦਾਰ ਜਿੱਤ ਹੋਈ ਹੈ।
ਹਾਂ, ਮੈਂ ਸਭ ਤੋਂ ਪਹਿਲਾਂ ਜਿਨ੍ਹਾਂ ਨੇ ਵੀ ਇਸ ਚੋਣਦਾਨ ਦੇ ਵਿੱਚ, ਮਤਦਾਨ ਦੇ ਵਿੱਚ ਪਾਰਟੀਸਪੇਟ ਕੀਤਾ, ਉਹਨਾਂ ਦਾ ਧੰਨਵਾਦ ਕਰਦਾ। ਜਿਨ੍ਹਾਂ ਨੇ ਕਾਂਗਰਸ ਉਮੀਦਵਾਰਾਂ ਨੂੰ ਚੁਣਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੂੰ ਬਹੁਤ ਬਹੁਤ thanks. ਮੈਂ ਸਮੁੱਚੇ 85 ਦੇ 85 ਕੌਂਸਲਰਾਂ ਨੂੰ ਵਧਾਈ ਦਿੰਦਾ ਜਿਨ੍ਹਾਂ ਨੂੰ ਇਸ ਚੋਣਾਂ ਦੇ ਦੌਰਾਨ ਚੁਣਿਆ ਗਿਆ ਹੈ ਔਰ ਜਿਨ੍ਹਾਂ ਨੇ ਸਾਡੇ ਖਾਸ ਕਰ 40 ਕੌਂਸਲਰ ਜਿਤਾ ਕੇ ਔਰ ਕਰੀਬ 15 ਕੌਂਸਲਰ ਬਹੁਤ ਥੋੜ੍ਹੀਆਂ ਵੋਟਾਂ ਤੋਂ ਹਾਰੇ ਨੇ, ਮਤਲਬ ਕੋਈ 10 ਤੋਂ, ਕੋਈ 15 ਤੋਂ, ਕੋਈ 5 ਤੋਂ, ਕੋਈ 2 ਤੋਂ, ਇਦਾਂ ਬਹੁਤ ਥੋੜ੍ਹੀਆਂ ਥੋੜ੍ਹੀਆਂ ਵੋਟਾਂ ਤੋਂ ਹਾਰੇ ਨੇ, ਮਤਲਬ ਡਬਲ ਡਿਜਿਟ ਦੇ ਥੱਲੇ। ਮੈਂ ਕਹਿਣਾ ਚਾਹੁੰਦਾ ਕਿ ਲੋਕਾਂ ਦਾ ਪੂਰਨ ਵਿਸ਼ਵਾਸ ਕਾਂਗਰਸ 'ਚ ਹੈ। ਇਹ ਗੱਲ ਬੜੀ ਕਲੀਅਰ ਹੋ ਗਈ ਹੈ। ਲੋਕ ਚਾਹੁੰਦੇ ਨੇ ਕਿ ਕਾਂਗਰਸ ਪਾਰਟੀ ਅੱਗੇ ਆਵੇ। ਮੈਂ ਉਹਨਾਂ ਲਈ ਬਹੁਤ ਬਹੁਤ thanks ਕਰਦਾ ਕਿ ਜਿਹੜੀਆਂ ਅਸੀਂ ਗੱਲਾਂ ਕਰਦੇ ਸਾਂ, ਲੋਕਾਂ ਨੇ ਉਹਦੇ ਤੇ ਯਕੀਨ ਕੀਤਾ ਔਰ ਬਹੁਤ ਲੋਕਾਂ ਨੂੰ, ਜਿਹੜੇ ਕੁਝ ਗਲਤ ਲੋਕ ਸੀ ਉਹ ਐਂਟਰੀ ਕਰਨਾ ਚਾਹੁੰਦੇ ਸਨ, ਕੁਛ ਕਰ ਉਹਨਾਂ ਨੂੰ ਉਹਨਾਂ ਨੇ ਲਾਂਭੇ ਰੱਖਿਆ ਔਰ ਲੋਕਤੰਤਰ ਜਿਹੜਾ ਆ ਉਹ ਬਹਾਲ ਰੱਖਿਆ। ਮੈਂ ਪ੍ਰਸ਼ਾਸਨ ਦਾ ਵੀ ਧੰਨਵਾਦ ਆ, ਤੁਹਾਡਾ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ, ਜਿਹੜਾ ਸੋਸ਼ਲ ਮੀਡੀਆ, ਤੁਹਾਡਾ ਵੀ ਧੰਨਵਾਦ। ਤੁਸੀਂ ਬਹੁਤ ਮਿਹਨਤ ਕੀਤੀ, ਹਰ ਇੱਕ ਦੀ ਗੱਲ ਜਿਹੜੀ ਆ ਲੋਕਾਂ ਦੇ ਅੱਗੇ ਰੱਖੀ, ਜਿੱਥੇ ਕੋਈ ਧੱਕੇਸ਼ਾਹੀ ਹੋਈ ਉਹ ਵੀ ਤੁਸੀਂ ਉਹਨਾਂ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ। ਪਰ ਇਸ ਇਲੈਕਸ਼ਨ ਦੇ ਵਿੱਚ ਬਹੁਤ ਘੱਟ ਪੋਲਿੰਗ ਹੋਈ ਹੈ, ਕਾਰਨ ਕਿ ਇਹਨਾਂ ਨੇ ਵੋਟਾਂ ਦਾ ਬਹੁਤ ਜ਼ਿਆਦਾ ਹੇਰਾਫੇਰੀ ਹੋਈ, ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀ ਸ਼ੰਕਾ ਦੱਸਿਆ ਸੀ। ਜੇ ਕਿਤੇ ਫੇਅਰ ਇਲੈਕਸ਼ਨ ਵਿਧਾਨ ਸਭਾ ਦੀਆਂ ਵੋਟਾਂ ਤੇ ਹੋ ਜਾਂਦੀ, ਜਿਹੜੀਆਂ ਵਿਧਾਨ ਸਭਾ 'ਚ ਲਾਸਟ ਹੋਈਆਂ ਸੀ, ਕਿਉਂਕਿ ਮੈਂ ਤੁਹਾਡੇ ਮੀਡੀਆ ਨੂੰ ਦੱਸਣਾ ਚਾਹੁੰਦਾ ਕਿ ਦੋ ਤਰ੍ਹਾਂ ਦੀਆਂ ਲਿਸਟਾਂ ਨੇ ਇਸ ਵੇਲੇ ਚੱਲਦੀ। ਇੱਕ ਵਿਧਾਨ ਸਭਾ ਤੇ ਲੋਕ ਸਭਾ ਦੀ ਇੱਕ ਲਿਸਟ ਹੈ, ਜਿਹੜੀ ਕਾਰਪੋਰੇਸ਼ਨ ਉਹਦੀ ਵੱਖਰੀ ਲਿਸਟ ਹੈ ਵੋਟਾਂ ਦੀ।
ਤੇ ਅੱਜ ਮੇਰਾ ਮਤਲਬ ਮੇਰੇ ਧਿਆਨ 'ਚ ਹੈ ਕਿ 28-30% ਤੋਂ ਵੱਧ ਬਹੁਤ ਵਾਰਡਾਂ ਨੇ ਜਿਹੜੀਆਂ 28-30% ਵੋਟਾਂ ਪਈਆਂ ਨੇ, 70% ਲੋਕਾਂ ਵੋਟ ਦਾ ਅਧਿਕਾਰ ਹੀ ਨਹੀਂ ਵਰਤਿਆ, ਕਿਉਂਕਿ ਇਹਨਾਂ ਨੂੰ ਪਤਾ ਸੀ, ਇਹਨਾਂ ਉਹਨਾਂ ਤੇ ਫੋਕਸ ਕੀਤਾ, ਇਹਨਾਂ ਵੋਟਾਂ ਹੀ ਸ਼ਫਲ ਇੱਧਰ ਉੱਧਰ ਕਰਕੇ ਗਿਣਤੀ ਪੂਰੀ ਕਰ ਦਿੱਤੀ ਹੈ, ਪਰ ਬੰਦੇ ਉੱਥੇ ਹੈ ਹੀ ਨਹੀਂ।
ਤੇ ਔਜਲਾ ਸਾਹਿਬ, ਤੁਹਾਨੂੰ ਲੱਗਦਾ ਨਹੀਂ ਕਿ ਲੋਕਾਂ ਨਕਾਰਤੇ ਸਾਰੇ ਲੀਡਰ, ਲੋਕਾਂ ਨੂੰ ਲੱਗ ਗਿਆ ਪਤਾ ਵੀ ਠੱਗੀ ਠੋਰੀ ਵਾਲੇ ਹੋ ਗਏ ਲੀਡਰ ਸਾਰੇ ਦੇ ਸਾਰੇ? 44% ਵੋਟਾਂ ਪਈਆਂ, 56% ਵੋਟਾਂ ਦਾ ਵੋਟਰ ਬਾਹਰ ਹੀ ਨਹੀਂ ਨਿਕਲਿਆ।
ਬਿਲਕੁਲ ਬਿਲਕੁਲ ਨਹੀਂ। ਵੇਖੋ, ਮੈਂ ਤੇ ਅੱਗੇ ਕਹਿੰਦਾ ਕਿ ਲੋਕਾਂ ਨੂੰ ਇਸ ਇਲੈਕਸ਼ਨ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ। ਬਹੁਤ ਲੋਕ ਨੇ, ਸਵਾਲ ਬਹੁਤ ਕਰਦੇ ਨੇ, ਪਰ ਕਈ ਵਾਰੀ ਵੋਟ ਪਾਉਣ ਤੇ ਆਪਾਂ ਖੁੰਝ ਜਾਂਦੇ ਹਾਂ। ਔਰ ਲੀਡਰ ਕੀ ਕਹਿ ਸਕਦੇ ਆ ਕਿ ਇਹ ਸਿਸਟਮ ਨੂੰ ਲੋਕਾਂ ਨੇ ਬਦਲਾਅ ਦਾ ਵੀ ਕੀਤਾ, ਸਭ ਕੁਝ ਕੀਤਾ, ਉਹਨਾਂ ਨੇ ਕੁਝ ਕੀਤਾ ਨਹੀਂਗਾ, ਬਟ ਫਿਰ ਵੀ ਸਿੱਟਾ ਇਹ ਨਿਕਲਦਾ ਕਿ ਲੋਕਾਂ ਨੇ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ VOTING ਕਰਕੇ ਇੱਕ ਮੈਸੇਜ ਜ਼ਰੂਰ ਦਿੱਤਾ ਕਿ ਲੋਕ ਸੈਕੂਲਰ ਤਾਕਤਾਂ ਦੇ ਨਾਲ ਨੇ, ਜਿਹੜੀਆਂ ਧਰਮ ਨਿਰਪੱਖ ਦੇ ਤੌਰ ਤੇ ਚੱਲਦੀਆਂ ਨੇ, ਜਿਹੜੀਆਂ ਵਰਗੀਕਰਨ ਨਹੀਂ ਕਰਦੀਆਂ, ਜਿਹੜੀਆਂ ਗਲਤ ਕੰਮਾਂ ਦੇ ਵਿੱਚ ਨਹੀਂ ਇਨਵੋਲਵ, ਲੋਕਾਂ ਨੇ ਉਹਨਾਂ ਤਾਕਤਾਂ ਨੂੰ ਮਤਲਬ ਅੱਗੇ ਲਿਆਉਣ ਦਾ ਮਨ ਬਣਾਇਆ ਹੈ। ਇਸ ਗੱਲ ਲਈ ਮੈਂ ਧੰਨਵਾਦ ਹਾਂ ਸਮੁੱਚੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਦਾ ਕਿ ਉਹਨਾਂ ਨੇ ਕਾਂਗਰਸ ਪਾਰਟੀ 'ਚ ਵਿਸ਼ਵਾਸ ਕੀਤਾ। ਪੋਜੀਸ਼ਨ ਹੈ, ਉਹਦੇ ਤੇ ਲੋਕਾਂ ਨੇ ਇਹਨਾਂ ਨੂੰ ਜਵਾਬ ਦੇ ਦਿੱਤਾ ਹੈ। ਲੋਕ ਤੰਗ ਨੇ, ਪਰੇਸ਼ਾਨ ਨੇ। ਇਹੀ ਕਹਿੰਦੇ ਸੀ ਅੰਕੜੇ ਬੜੇ ਸੋਹਣੇ, ਹੁਣ ਲੋਕੀ ਕਿੱਧਰ ਗਏ? ਇਹਨਾਂ ਨੂੰ ਮਤਲਬ ਬਹੁਤ ਘੱਟ ਸੀਟਾਂ ਮਿਲੀਆਂ। ਜੇ ਪੰਜਾਬ 'ਚ ਵੀ ਕਹੋ ਤੇ ਮਤਲਬ ਕੋਈ ਪਿਓਰ ਮੈਜੋਰਟੀ ਇਹਨਾਂ ਨੂੰ ਕਿਤੇ ਵੀ ਹੈ ਨਹੀਂ ਜਿੱਥੋਂ ਇਹ ਪਿਓਰ ਮੈਜੋਰਟੀ ਨਾਲ ਵਧੇ ਹੋਣ। ਸੋ ਇਹਨਾਂ ਦੇ ਹੁਣ ਲਾਅ ਐਂਡ ਆਰਡਰ ਦੀ ਸਥਿਤੀ ਦੇ ਉੱਤੇ ਇਹਨਾਂ ਨੂੰ ਆ ਵੋਟਾਂ ਤੋਂ ਪਤਾ ਲੱਗ ਜਾਣਾ ਚਾਹੀਦਾ। ਲੋਕ ਬਹੁਤ ਪਰੇਸ਼ਾਨ ਨੇ, ਬੰਬ ਧਮਾਕੇ ਥਾਣਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ। ਜਦੋਂ ਥਾਣਿਆਂ ਨੂੰ ਟਾਰਗੇਟ ਹੋ ਜਾਣਗੇ, ਇਹਦਾ ਮਤਲਬ ਹੁੰਦਾ ਕਿ ਸਰਕਾਰ ਦਾ ਕੋਈ ਖੌਫ ਨਾਂ ਦੀ ਚੀਜ਼ ਨਹੀਂ। ਸਰਕਾਰ ਆਪਣੇ ਅਧਿਕਾਰਾਂ ਨੂੰ ਵਰਤਣ ਦੇ ਵਿੱਚ, ਸੰਵਿਧਾਨ ਨੂੰ ਬਚਾਉਣ ਦੇ ਵਿੱਚ, ਕਾਨੂੰਨੀ ਤੌਰ ਤੇ ਲੋਕਾਂ ਦੀ ਰੱਖਿਆ ਕਰਨ ਦੇ ਵਿੱਚ ਫੇਲ ਹੋਈ ਹੈ। ਸੋ ਇਹ ਗੱਲ ਲੋਕਾਂ ਨੂੰ ਅੱਜ ਇਹ ਲੋਕਾਂ ਨੇ ਮਹਿਸੂਸ ਕੀਤੀ ਹੈ ਔਰ ਸਰਕਾਰ ਨੂੰ ਲਾਂਭੇ ਹੋ ਜਾਣਾ ਚਾਹੀਦਾ। ਮੇਰਾ ਖਿਆਲ ਹੈ ਜਦੋਂ ਤੁਹਾਡੇ ਕੰਟਰੋਲ 'ਚ ਹੀ ਨਹੀਂ, ਇਹ ਤੁਹਾਡੇ ਕੰਟਰੋਲ 'ਚ ਨਹੀਂ ਹੈਗਾ, ਲਾਅ ਐਂਡ ਆਰਡਰ ਤੁਹਾਡੇ ਕੰਟਰੋਲ 'ਚ ਨਹੀਂ, ਸਰਕਾਰਾਂ ਤੁਹਾਡੇ ਕੰਟਰੋਲ 'ਚ ਨਹੀਂ, ਵੋਟਾਂ ਤੁਹਾਡੇ ਰਾਜ 'ਚ ਲੋਕ ਪਾ ਕੇ ਆਪਣੀ ਮਰਜ਼ੀ ਦਾ ਕਾਉਂਸਲਰ ਨਹੀਂ ਚੁਣ ਸਕਦੇ, ਕਿਉਂਕਿ ਤੁਸੀਂ 60-60% ਵੋਟਾਂ ਹੀ ਨਹੀਂ ਹੈਗੀਆਂ 70-70% ਲੋਕਾਂ ਦੀਆਂ, ਕਿੱਧਰ ਜਾਣਗੇ ਲੋਕ? ਸੋ ਜੋ ਸਾਰਾ ਕੁਝ ਨਹੀਂ ਹੈਗਾ, ਸਰਕਾਰ ਨੂੰ ਆਪੇ ਲਾਂਭੇ ਹੋ ਜਾਣਾ ਚਾਹੀਦਾ।
ਅਮਨ ਅਰੋੜਾ ਦਾ ਬਿਆਨ ਹੈ ਕਿ 50% ਸੀਟਾਂ ਅਸੀਂ ਜਿੱਤ ਗਏ ਹਾਂ, ਸਾਡੀ ਬਹੁਤ ਵੱਡੀ ਬਹਾਦਰੀ ਹੈ।
ਪਤਾ ਨਹੀਂ ਕਿਸ ਸੁਪਨੇ 'ਚ ਤੁਰੇ ਫਿਰਦੇ ਆ। ਮੈਜੋਰਟੀ ਕਿੱਥੇ ਉਹਨਾਂ ਨੂੰ ਦੱਸੋ, ਇਹ ਕਿਹੜੀ ਮੈਜੋਰਟੀ ਹੈ?
ਉਹ ਕਹਿੰਦੇ 50% ਅਸੀਂ ਵਾਰਡਾਂ ਜਿਹੜੀਆਂ ਵੀ ਨਗਰ ਕੌਂਸਲ ਸੀਗੀਆਂ, ਨਗਰ ਪੰਚਾਇਤ ਨਗਰ ਸੀਗੀਆਂ, ਨਿਗਮ ਦੀਆਂ 'ਚ 50% ਜਿੱਤ ਗਏ ਹਾਂ।
ਨਹੀਂ, ਇਹ ਮੇਅਰ ਮਤਲਬ ਸਾਰੀਆਂ ਦਾ ਲਾ ਕੇ ਇੱਕੋ ਬਣਾਉਣਾ ਹੈ? ਮਤਲਬ ਉਹ ਬੇਹੁਦੇ ਬਿਆਨ ਦੇਈ ਜਾਂਦੇ ਆ। ਉਹਨਾਂ ਦਾ ਦੇਖੋ, ਇਹੀ ਤਾਂ ਉਹਨਾਂ ਦੀ ਇਮੈਚੁਰਿਟੀ ਹੈ, ਇਹ ਸਵੀਕਾਰ ਨਹੀਂ ਕਰਦੇ ਵੀ ਅਸੀਂ ਹਾਰੇ ਹਾਂ। ਉਹਨਾਂ ਨੂੰ ਇੱਕ ਗੱਲ ਮੰਨ ਲੈਣੀ ਚਾਹੀਦੀ ਹੈ ਕਿ ਤੁਸੀਂ ਬੁਰੀ ਤਰ੍ਹਾਂ ਹਾਰੇ ਜੀ, ਬਹੁਤ ਬੁਰੀ ਤਰ੍ਹਾਂ, ਤੁਹਾਨੂੰ ਲੋਕਾਂ ਨੇ ਫੇਲ ਕੀਤਾ ਬਹੁਤ ਬੁਰੀ ਤਰ੍ਹਾਂ।
ਉਹ ਕਹਿੰਦੇ ਪਿਛਲੀ ਵਾਰ ਵਾਰਡਾਂ 'ਚ ਸਾਡੇ ਬੰਦੇ ਨਹੀਂ ਸੀ, ਇਸ ਵਾਰ ਸਾਡੇ ਵਾਰਡਾਂ 'ਚ ਵੀ ਬੰਦੇ ਆ ਗਏ, ਅਸੀਂ ਤੇ ਵਧੀਆ ਹੋਇਆ। ਕਹਿ ਰਹੇ ਤੁਹਾਡਾ ਤਰਕ ਤੇ ਉਹਨਾਂ ਦੇ ਤਰਕ 'ਚ ਹੀ ਫਰਕ ਹੈ।
ਚਲੋ ਗੱਲ ਹੁਣ ਇਹ ਹੈ ਵੀ ਇਹ ਉਹਨਾਂ ਦਾ ਤਰਕ ਹੈ, ਉਹਨਾਂ ਦਾ ਤਰਕ ਉਹਨਾਂ ਨੂੰ ਮੁਬਾਰਕ, ਉਹ ਇਸੇ ਤਰਕ ਤੇ ਖਲੋਤੇ ਰਹਿਣ, ਮੈਨੂੰ ਤੇ ਖੁਸ਼ੀ ਹੈ। ਤੁਸੀਂ ਇਸੇ ਸੋਚੋ ਵੀ ਤੁਸੀਂ ਠੀਕ ਜੇ।
ਤੁਸੀਂ ਜਿੱਦਾਂ ਕੰਮ ਚੱਲਣ ਡਿਆ ਨਾ ਪੰਜਾਬ ਦਾ, ਇਦਾਂ ਹੀ ਰੱਖਿਓ। 27 ਚ ਵੀ ਇਹੀ ਕੁਝ ਹੋਣਾ ਤੇ ਉਦੋਂ ਵੀ ਕਹਿ ਦਿਓ ਹਾਂ ਠੀਕ ਹੀ ਹੈ, ਕਿਉਂਕਿ ਤੁਸੀਂ ਲੋਕ ਸੱਚ ਸੁਣਨਾ ਹੀ ਨਹੀਂ ਚਾਹੁੰਦੇ। ਪ੍ਰੋਬਲਮ ਇਹ ਹੈ। ਤੁਸੀਂ ਇਦਾਂ ਕਰੋ, ਇਸ਼ਤਿਹਾਰ ਲਵਾ ਦਿਓ ਇਹਦੇ 50% ਜਿਹੜੀਆਂ ਮਿਲੇ ਆ ਨਾ, ਉਹਦੇ ਇਸ਼ਤਿਹਾਰ ਲਾ ਕੇ ਤੇ ਖੁਸ਼ੀ ਮਨਾਓ ਤੇ ਕਾਨੂੰਨ ਬਣਾ ਦਿਓ ਇੱਕ ਮੇਅਰ ਹੀ ਪੰਜਾਂ ਪੰਜਾਂ ਸਾਰੀਆਂ ਜਿਹੜੀਆਂ ਨਗਰ ਨਿਗਮ ਨੇ, ਉਹਨਾਂ ਦੇ ਇੱਕੋ ਮੇਅਰ ਬਣਾ ਲਓ, 50% ਤੁਹਾਡੇ ਕੋਲ ਹੈਗੀਆਂ ਹੀ ਨੇ। ਮਤਲਬ ਸੱਚ ਤੇ ਉਹਨਾਂ ਦੇ ਗਲੇ ਹੇਠ ਲੰਘਦਾ ਹੀ ਨਹੀਂਗਾ। ਇਹੀ ਉਹਨਾਂ ਦੀ ਦਿੱਕਤ ਹੈ ਤੇ ਇਹਨੇ ਹੀ ਉਹਨਾਂ ਨੂੰ ਫੇਲ ਕੀਤਾ ਤੇ ਇਹਨੇ ਉਹਨਾਂ ਨੂੰ ਗਾਂਹ ਫੇਲ ਕਰਨਾ। ਇਸ ਚੀਜ਼, ਇਸ ਅਸਲੀਅਤ ਨੇ ਉਹਨਾਂ ਨੂੰ ਫੇਲ ਕਰਨਾ।
ਅੱਛਾ, ਹੁਣ ਮੇਅਰ ਦੀ ਕਿੱਥੋਂ ਤੱਕ ਪਹੁੰਚੀ ਹੈ ਜੀ ਕੁਰਸੀ ਦੀ ਲੜਾਈ ਜਿਹੜੀ ਹੈ?
ਕੁਰਸੀ ਦੀ ਕੋਈ ਲੜਾਈ ਨਹੀਂ ਗੀ, ਅਸੀਂ ਲੜਾਈ ਜਿੱਤੀ ਹੈ। ਜਿੱਤਿਆ ਹੋਇਆ ਕੌਂਸਲਰ ਮੇਅਰ ਬਣੇਗਾ।
ਉਹ ਤੇ ਬਣੇਗਾ, ਪਰ
ਚਿਹਰਾ ਕਿਹੜਾ ਹੋਏਗਾ?
ਹਾਂਜੀ।
ਸਾਰੇ ਚਿਹਰਾ ਡਿੱਗੀਆਂ ਨਾ ਉਹ।
ਕਾਂਗਰਸੀ ਹੋਏਗਾ।
ਕਾਂਗਰਸ ਹੋਏਗਾ, ਬੰਦਾ ਕਿਹੜਾ ਹੋਏਗਾ?
ਹਾਂਜੀ।
ਬੰਦਾ ਕਿਹੜਾ ਹੋਏਗਾ?
ਨਾਮ।
ਇਹ ਦੇਖੋ, ਇਹ ਚੀਜ਼ ਤੈਅ ਕਰਨੀ ਆ ਕਾਂਗਰਸ ਹਾਈ ਕਮਾਂਡ ਨੇ, ਮੇਰੇ ਕੋਲ ਇਹ ਅਖਤਿਆਰ ਨਹੀਂ ਹੈਗੇ। ਪ੍ਰਧਾਨ ਜੀ ਨੂੰ ਪੁੱਛੋ, ਇੰਨਾ ਤਜਰਬਾ ਹੈ, ਸਾਡੇ ਅਖਤਿਆਰ 'ਚ ਹੀ ਨਹੀਂ ਆਉਂਦਾ। ਸੋ
ਪਰ ਤੁਹਾਨੂੰ ਕੀ ਲੱਗਦਾ ਕਿਹੜਾ ਹੋਣਾ ਚਾਹੀਦਾ ਹੈ?
ਹਾਂਜੀ।
ਕਿਹੜਾ ਹੋਣਾ ਚਾਹੀਦਾ ਜਿਹੜਾ ਸਹੀ ਤਰੀਕੇ
ਆ ਅੰਮ੍ਰਿਤਸਰ ਦਾ ਵਾਸੀ ਹੋਣਾ ਚਾਹੀਦਾ, ਚੁਣਿਆ ਹੋਣਾ ਚਾਹੀਦਾ, ਕਾਂਗਰਸੀ ਹੋਣਾ ਚਾਹੀਦਾ।